ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਇਹ ਤਿੰਨ ਚੀਜ਼ਾਂ ਖੋਹੀਆਂ ਨਹੀਂ ਜਾ ਸਕਦੀਆਂ। ਵਿਅਕਤੀ ਦੀ ਆਪਣੀ ਮਰਜ਼ੀ ਹੋਵੇਗੀ ਤਾਂ ਉਹ ਦੇਵੇਗਾ, ਕੋਈ ਉਸ ਕੋਲੋਂ ਇਹ ਚੀਜ਼ਾਂ ਖੋਹ ਨਹੀਂ ਸਕਦਾ, ਭਾਵੇਂ ਉਹਦਾ ਕਿੰਨਾ ਵੀ ਦਿਲ ਕਰਦਾ ਹੋਵੇ ਕਿ ਅਗਲਾ ਉਸ ਨੂੰ ਦੇ ਦੇਵੇ, ਪਰ ਉਹ ਖੋਹ ਨਹੀਂ ਸਕਦਾ ਉਸ ਦੀ ਮਰਜ਼ੀ ਤੋਂ ਬਿਨਾਂ। ਆਓ ਫਿਰ ਗੱਲ ਕਰਦੇ ਹਾਂ ਉਹ ਕਿਹੜੀਆਂ ਤਿੰਨ ਚੀਜ਼ਾਂ ਨੇ। ਸਭ ਤੋਂ ਪਹਿਲਾਂ ਤਾਂ ਨੰਬਰ ਇੱਕ, ਪਿਆਰ। ਪਿਆਰ ਕਿਸੇ ਕੋਲੋਂ ਖੋਹ ਕੇ ਨਹੀਂ ਲਿਆ ਜਾ ਸਕਦਾ। ਮੈਂ ਕਿਸੇ ਲੜਕੇ ਲੜਕੀ ਦੇ ਪਿਆਰ ਦੀ ਗੱਲ ਨਹੀਂ ਕਰ ਰਹੀ ਇੱਥੇ। ਭੈਣ ਭਰਾ ਦਾ ਪਿਆਰ, ਦੋ ਭੈਣਾਂ ਦਾ ਪਿਆਰ, ਮਾਪਿਆਂ ਦਾ ਬੱਚਿਆਂ ਨਾਲ ਪਿਆਰ, ਕਿਸੇ ਵੀ ਰਿਸ਼ਤੇ ਨੂੰ ਲੈ ਲਓ, ਕਿਸੇ ਵੀ ਰਿਸ਼ਤੇ ਕੋਲੋਂ ਪਿਆਰ ਖੋਹਿਆ ਨਹੀਂ ਜਾ ਸਕਦਾ। ਜੇਕਰ ਉਸ ਦੇ ਅੰਦਰ ਤੁਹਾਡੇ ਲਈ ਪਿਆਰ ਹੋਵੇਗਾ ਤਾਂ ਹੀ ਮਿਲੇਗਾ। ਜੇਕਰ ਤੁਸੀਂ ਉਸ ਕੋਲ ਨੂੰ ਕਹੋ ਕਿ ਹਾਂ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ, ਤੂੰ ਵੀ ਮੈਨੂੰ ਪਿਆਰ ਕਰ, ਤਾਂ ਇਸ ਤਰ੍ਹਾਂ ਪਿਆਰ ਨਹੀਂ ਲਿਆ ਜਾ ਸਕਦਾ, ਇਹ ਖੋਹਿਆ ਨਹੀਂ ਜਾ ਸਕਦਾ। ਉਸ ਦੇ ਅੰਦਰ ਪਿਆਰ ਹੋਵੇਗਾ ਤਾਂ ਹੀ ਉਹ ਤੁਹਾਨੂੰ ਪਿਆਰ ਕਰੇਗਾ। ਮਾਂ-ਬਾਪ ਆਪਣੇ ਬੱਚਿਆਂ ਨੂੰ ਬੜੇ ਹੀ ਲਾਡਾਂ ਚਾਵਾਂ ਨਾਲ ਪਾਲਦੇ ਨੇ, ਪਰ ਜਦੋਂ ਬੱਚੇ ਵੱਡੇ ਹੁੰਦੇ ਨੇ, ਵਿਆਹੇ ਜਾਂਦੇ ਨੇ, ਮਾਂ-ਬਾਪ ਬਜ਼ੁਰਗ ਹੋ ਜਾਂਦੇ ਨੇ, ਤੇ ਮਾਂ-ਬਾਪ ਚਾਹੁੰਦੇ ਨੇ ਕਿ ਜਿਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ, ਉਸ ਤਰ੍ਹਾਂ ਹੀ ਬੱਚੇ ਸਾਡਾ ਧਿਆਨ ਰੱਖਣ, ਸਾਨੂੰ ਪਿਆਰ ਕਰਨ। ਪਰ ਬਹੁਤ ਸਾਰੇ ਬੱਚੇ ਇੱਜ਼ਤ, ਮਾਣ, ਰਿਸਪੈਕਟ ਦਿੰਦੇ ਨੇ, ਮਾਂ-ਬਾਪ ਨੂੰ ਪਿਆਰ ਕਰਦੇ ਨੇ, ਪਰ ਅਕਸਰ ਜ਼ਿਆਦਾਤਰ ਬੱਚੇ ਆਪਣੇ ਫਿਊਚਰ ਵਿੱਚ ਰੁੱਝ ਜਾਂਦੇ ਨੇ, ਆਪਣੇ ਕਾਰੋਬਾਰ ਵਿੱਚ ਰੁੱਝ ਜਾਂਦੇ ਨੇ ਤੇ ਮਾਂ-ਬਾਪ ਨੂੰ ਓਨਾ ਪਿਆਰ ਨਹੀਂ ਦੇ ਸਕਦੇ ਹੁੰਦੇ। ਤੇ ਕੀ ਮਾਂ-ਬਾਪ ਆਪਣੇ ਬੱਚਿਆਂ ਕੋਲੋਂ ਪਿਆਰ ਖੋਹ ਸਕਦਾ ਆ? ਭਾਵੇਂ ਉਹਨਾਂ ਹੀ ਆਪਣੇ ਬੱਚਿਆਂ ਨੂੰ ਪੈਦਾ ਕੀਤਾ ਆ, ਪਰ ਮਾਂ-ਬਾਪ ਬੱਚਿਆਂ ਨਾਲ ਬਹੁਤ ਪਿਆਰ ਕਰਦੇ ਨੇ। ਕੀ ਉਹ ਆਪਣੇ ਬੱਚਿਆਂ ਕੋਲੋਂ ਆਪਣੇ ਹਿੱਸੇ ਦਾ ਪਿਆਰ ਖੋਹ ਕੇ ਲੈ ਸਕਦੇ ਨੇ? ਨਹੀਂ ਲੈ ਸਕਦੇ। ਇਸ ਤਰ੍ਹਾਂ ਕਿਸੇ ਵੀ ਰਿਸ਼ਤੇ ਵਾਸਤੇ ਪਿਆਰ ਖੋਹਿਆ ਨਹੀਂ ਜਾ ਸਕਦਾ। ਜੇਕਰ ਅਗਲੇ ਦੀ ਮਰਜ਼ੀ ਹੋਵੇਗੀ, ਅਗਲੇ ਦੇ ਦਿਲ ਵਿੱਚ ਪਿਆਰ ਹੋਵੇਗਾ ਤਾਂ ਹੀ ਪਿਆਰ ਮਿਲੇਗਾ, ਉਸ ਤਰ੍ਹਾਂ ਪਿਆਰ ਨਹੀਂ ਲਿਆ ਜਾ ਸਕਦਾ। ਨੰਬਰ ਦੋ ਤੇ ਆ ਸਮਾਂ। ਇਸ ਤਰ੍ਹਾਂ ਹੀ ਸਮਾਂ ਵੀ ਕਿਸੇ ਕੋਲੋਂ ਖੋਹਿਆ ਨਹੀਂ ਜਾ ਸਕਦਾ। ਇੱਕ ਵਿਅਕਤੀ ਦੂਜੇ ਨੂੰ ਚਾਹੇ ਜਿੰਨਾ ਮਰਜ਼ੀ ਕਹੀ ਜਾਵੇ ਕਿ ਮੈਂ ਤੈਨੂੰ ਮਿਲਣਾ ਆ, ਮੈਂ ਤੈਨੂੰ ਮਿਲਣਾ ਚਾਹੁੰਦਾ ਆ, ਪਰ ਉਹ ਆਪਣਾ ਸਮਾਂ ਤਾਂ ਹੀ ਦੇਵੇਗਾ ਜੇਕਰ ਉਹਦੇ ਮਨ ਵਿੱਚ ਵੀ ਮਿਲਣ ਦੀ ਚਾਹ ਹੋਵੇਗੀ, ਉਹਦੇ ਮਨ ਵਿੱਚ ਵੀ ਮਿਲਣ ਦੀ ਇੱਛਾ ਹੋਵੇਗੀ।
ਤਾਂ ਹੀ ਉਹ ਆਪਣਾ ਸਮਾਂ ਉਹਨੂੰ ਦੇਵੇਗਾ। ਇਸ ਤਰ੍ਹਾਂ ਸਮਾਂ ਵੀ ਖੋਹਿਆ ਨਹੀਂ ਜਾ ਸਕਦਾ। ਜਿੰਨਾ ਚਿਰ ਉਹਦੀ ਮਰਜ਼ੀ ਨਹੀਂ ਆ ਸਮਾਂ ਦੇਣ ਦੀ, ਓਨਾ ਚਿਰ ਕਿਸੇ ਕੋਲੋਂ ਖੋਹ ਕੇ ਉਹਦਾ ਸਮਾਂ ਜਿਹੜਾ ਉਹ ਨਹੀਂ ਲਿਆ ਜਾ ਸਕਦਾ। ਇਹ ਵੀ ਰਿਸ਼ਤਿਆਂ ਦੀ ਗੱਲ ਆ। ਇਹ ਨਹੀਂ ਕਿ ਆਫਿਸ ਵਿੱਚ ਤੁਸੀਂ ਕਿਸੇ ਨੂੰ ਮਿਲਣ ਜਾਣਾ, ਅਪੁਆਇੰਟਮੈਂਟ ਲਈ ਆ ਅਤੇ ਉਸ ਸਮੇਂ ਦੀ ਮੈਂ ਗੱਲ ਕਰ ਰਹੀ ਹਾਂ, ਉਸ ਸਮੇਂ ਦੀ ਗੱਲ ਨਹੀਂ ਆ। ਇਹ ਰਿਸ਼ਤਿਆਂ ਵਿੱਚ ਇੱਕ ਦੂਜੇ ਨੂੰ ਸਮਾਂ ਦੇਣ ਦੀ ਗੱਲ ਆ ਕਿ ਉਸ ਨੂੰ ਮਿਲਣ ਲੱਗਿਆਂ ਜੋ ਸਮਾਂ ਦੇਣਾ ਵਾ, ਉਸ ਸਮੇਂ ਦੀ ਗੱਲ ਆ, ਇਹ ਕੋਈ ਹੋਰ ਸਮੇਂ ਦੀ ਗੱਲ ਨਹੀਂ। ਨੰਬਰ ਤਿੰਨ 'ਤੇ ਆ ਇੱਜ਼ਤ, ਰਿਸਪੈਕਟ। ਇਹ ਵੀ ਕਿਸੇ ਕੋਲੋਂ ਮੰਗ ਕੇ, ਖੋਹ ਕੇ ਨਹੀਂ ਲਈ ਜਾ ਸਕਦੀ। ਜੇਕਰ ਤੁਸੀਂ ਕਿਸੇ ਦਾ ਇੱਜ਼ਤ ਮਾਣ ਕਰਦੇ ਜੇ, ਰਿਸਪੈਕਟ ਕਰਦੇ ਜੇ, ਅਗਲਾ ਤੁਹਾਡੀ ਇੱਜ਼ਤ ਨਹੀਂ ਕਰਦਾ, ਤਾਂ ਤੁਸੀਂ ਉਸ ਕੋਲੋਂ ਉਹ ਇੱਜ਼ਤ ਖੋਹ ਨਹੀਂ ਸਕਦੇ ਕਿ ਮੈਂ ਤੇਰੀ ਬਹੁਤ ਇੱਜ਼ਤ ਕਰਦਾ ਹਾਂ ਤਾਂ ਤੂੰ ਵੀ ਮੇਰੀ ਇੱਜ਼ਤ ਕਰ। ਇਸ ਤਰ੍ਹਾਂ ਵੀ ਇੱਜ਼ਤ ਨਹੀਂ ਮਿਲਦੀ, ਇੱਜ਼ਤ ਕਮਾਉਣੀ ਪੈਂਦੀ ਆ। ਇੱਜ਼ਤ ਕਮਾਉਂਦਿਆਂ ਤਾਂ ਸਾਰੀ ਉਮਰ ਹੀ ਲੰਘ ਜਾਂਦੀ ਹੈ, ਬਹੁਤ ਔਖੀ ਆ ਇੱਜ਼ਤ ਕਮਾਉਣੀ। ਇਹ ਨਹੀਂ ਕਿ ਕਿਸੇ ਦੀ ਬਹੁਤ ਇੱਜ਼ਤ ਆ ਤਾਂ ਤੁਸੀਂ ਠੱਗੀ ਠੋਰੀ ਮਾਰ ਕੇ ਇੱਜ਼ਤ ਖੋਹ ਲਵੋਗੇ। ਨਹੀਂ, ਇੱਜ਼ਤ ਕਮਾਉਣੀ ਪੈਂਦੀ ਆ। ਇਹ ਨਹੀਂ ਕਿ ਇਹ ਚੀਜ਼ ਵੀ ਕਿਸੇ ਕੋਲੋਂ ਖੋਹੀ ਜਾ ਸਕਦੀ ਹੋਵੇ, ਇਹ ਖੋਹੀ ਨਹੀਂ ਜਾ ਸਕਦੀ। ਇਹ ਨਹੀਂ ਕਿ ਤੁਹਾਡੇ ਕੋਲ ਬਹੁਤ ਪੈਸਾ ਵਾ ਅਤੇ ਤੁਸੀਂ ਬਹੁਤ ਅਮੀਰ ਹੋ ਅਤੇ ਤੁਸੀਂ ਇਸ ਨੂੰ ਖਰੀਦ ਲਵੋਗੇ, ਇਹ ਖਰੀਦੀ ਨਹੀਂ ਜਾ ਸਕਦੀ। ਇਹ ਵਿਅਕਤੀ ਨੂੰ ਆਪ ਹੀ ਕਮਾਉਣੀ ਪੈਂਦੀ ਆ ਇੱਜ਼ਤ। ਜੇਕਰ ਇਸ ਤਰ੍ਹਾਂ ਮਿਲਦੀ ਹੁੰਦੀ ਤਾਂ ਫਿਰ ਇੱਜ਼ਤਦਾਰ ਕੋਲੋਂ ਤਾਂ ਕੋਈ ਪੈਸੇ ਵਾਲਾ ਧਨਵਾਨ ਇੱਜ਼ਤ ਹੀ ਖਰੀਦ ਲੈਂਦਾ ਜਾਂ ਖੋਹ ਲੈਂਦਾ। ਇਸ ਤਰ੍ਹਾਂ ਇੱਜ਼ਤ ਨਹੀਂ ਮਿਲਦੀ। ਇਹ ਤਾਂ ਹੀ ਮਿਲਦੀ ਆ ਜੇ ਤੁਹਾਡੀ ਪਿੱਠ ਪਿੱਛੇ ਚਾਰ ਜਾਣੇ ਤੁਹਾਡੀ ਚੰਗਿਆਈ ਦੀਆਂ ਗੱਲਾਂ ਕਰਨ ਕਿ ਤੁਸੀਂ ਬਹੁਤ ਚੰਗੇ ਹੋ, ਚੰਗੇ ਕੰਮ ਕਰਦੇ ਹੋ, ਤਾਂ ਸਮਝ ਲਵੋ ਕਿ ਤੁਸੀਂ ਇੱਜ਼ਤਦਾਰ ਹੋ, ਇੱਜ਼ਤ ਕਮਾ ਰਹੇ ਹੋ, ਤੁਹਾਨੂੰ ਇੱਜ਼ਤ ਮਿਲਣੀ ਸ਼ੁਰੂ ਹੋ ਗਈ ਹੈ ਜਾਂ ਤੁਹਾ ਤੁਹਾਨੂੰ ਇੱਜ਼ਤ ਮਿਲ ਰਹੀ ਹੈ। ਇਹ ਕਮਾਉਂਦਿਆਂ ਵਿਅਕਤੀ ਦੀ ਜ਼ਿੰਦਗੀ ਨਿਕਲ ਜਾਂਦੀ ਹੈ ਅਤੇ ਉਹ ਇੱਜ਼ਤ ਕਮਾਉਂਦਾ ਰਹਿੰਦਾ ਹੈ। ਇਹ ਉਹ ਚੀਜ਼ਾਂ ਸੀ ਜਿਹੜੀਆਂ ਕਿਸੇ ਕੋਲੋਂ ਖੋਹੀਆਂ ਨਹੀਂ ਜਾ ਸਕਦੀਆਂ, ਅਗਲਾ ਆਪਣੀ ਮਰਜ਼ੀ ਨਾਲ ਹੀ ਦੇਵੇਗਾ। ਖੁਸ਼ ਰਹੋ, ਤੰਦਰੁਸਤ ਰਹੋ।